ਮੋਗਾ ਮਿਲਣੀ ਦੇ ਵਿੱਚ ਸੀਐਮ ਦੀ ਪਾਰਟੀ ਵਰਕਰਾਂ ਨੂੰ ਨਸੀਹਤ, ਬੋਲੇ ਤੇਰਾਂ ਜ਼ੀਰੋ ਤੇ ਕਰੋ ਫੋਕਸ, ਬੀਜੇਪੀ ਨੂੰ ਵੱਡੀ ਗਲਤਫਹਿਮੀ, ਕੇਜਰੀਵਾਲ ਨੂੰ ਗ੍ਰਿਫਤਾਰ ਕਰਨੀ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਨਹੀਂ ਖਤਮ ਕੀਤੀ ਜਾ ਸਕਦੀ ਆਪ, ਕੇਜਰੀਵਾਲ ਦੀ ਸੋਚ ਨੂੰ ਕਿਵੇਂ ਕਰੋਗੇ ਗ੍ਰਿਫਤਾਰ? ਸੋਨੀਆ ਗਾਂਧੀ ਦਾ ਬੀਜੇਪੀ ਤੇ ਵੱਡਾ ਹਮਲਾ, ਬੋਲੇ ਲੋਕਤੰਤਰ ਦਾ ਚੀਰ ਹਰਨ ਕਰ ਰਹੀ ਹੈ ਬੀਜੇਪੀ, ਸੰਵਿਧਾਨ ਨੂੰ ਬਦਲਣ ਦੀ ਰਚੀ ਜਾ ਰਹੀ ਹੈ ਸਾਜ਼ਿਸ਼, ਅਨਿਆਂ ਦੇ ਖਿਲਾਫ ਹੋਣਾ ਪਵੇਗਾ ਇਕਜੁੱਟ। ਸਹਾਰਨਪੁਰ ਦੇ ਵਿੱਚ ਰੈਲੀ ਤੋਂ ਪੀਐਮ ਦਾ ਕਾਂਗਰਸ ਤੇ ਤਿੱਖਾ ਨਿਸ਼ਾਨਾ, ਬੋਲੇ ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ ਮੁਸਲਿਮ ਲੀਗ ਅਤੇ ਲੈਫਟ ਦੀ ਛਾਪ, ਮੈਨੀਫੈਸਟੋ ਦੇ ਵਿੱਚ ਕਾਂਗਰਸ ਹੈ ਹੀ ਨਹੀਂ। ਲੋਕ ਸਭਾ ਚੋਣਾਂ ਦੇ ਵਿਚਾਲੇ ਪ੍ਰੇਮ ਸਿੰਘ ਚੰਦੂਮਾਜਰਾ ਨੇ ਅਕਾਲੀ ਦਲ ਨੂੰ ਦੱਸਿਆ ਕਿੰਗ ਮੇਕਰ, ਬੋਲੇ ਸਿਆਸਤ ਦੇ ਵਿੱਚ ਬਣ ਸਕਦਾ ਹੈ ਕੋਈ ਵੀ ਸਮੀਕਰਨ, ਤਾਂ ਬੀਜੇਪੀ ਨੇ ਲਈ ਚੁਟਕੀ, ਦਿਲ ਬਹਿਲਾਨੇ ਕੋ ਗਾਲਿਬ ਖਿਆਲ ਅੱਛਾ ਹੈ। ਐਕਸਾਈਜ਼ ਪਾਲਿਸੀ ਮਾਮਲੇ ਤੇ ਆਪ ਨੇ ਈਡੀ ਨੂੰ ਕੀਤੇ ਸਵਾਲ, ਕਿਹਾ ਸੋਲਾਂ ਦਿਨ ਪਹਿਲਾਂ ਮਨੀ ਟ੍ਰੇਲ ਦੇ ਦਿੱਤੇ ਸਨ ਪੁਖਤਾ ਸਬੂਤ, ਹੁਣ ਤੱਕ ਕੀ ਲਿਆ ਐਕਸ਼ਨ, ਕੀ ਕੇਜਰੀਵਾਲ ਦੇ ਵਾਂਗ ਨੱਡਾ ਨੂੰ ਵੀ ਗ੍ਰਿਫਤਾਰ ਕਰੇਗੀ ਈਡੀ? ਦਿੱਲੀ 'ਚ ਚਾਈਲਡ ਟ੍ਰੈਫਿਕਿੰਗ ਦਾ ਪਰਦਾਫਾਸ਼, ਸੀਬੀਆਈ ਨੇ ਕਈ ਇਲਾਕਿਆਂ ਦੇ ਵਿੱਚ ਰੇਡ ਕਰ ਸੱਤ ਤੋਂ ਅੱਠ ਬੱਚਿਆਂ ਨੂੰ ਕੀਤਾ ਰੈਸਕਿਊ, ਮਹਿਲਾ ਸਮੇਤ ਦੋ ਮੁਲਜ਼ਮ ਹਿਰਾਸਤ ਵਿੱਚ ਲਏ। ਅੰਮ੍ਰਿਤਸਰ ਦੇ ਪਿੰਡ ਕੰਦੋਵਾਲੀ ਦੇ ਵਿੱਚ ਢਾਈ ਸਾਲ ਦੇ ਸਮਰੱਥ ਦਾ ਮਾਂ ਅਤੇ ਦਾਦੀ ਦੇ ਨਾਲ ਕੀਤਾ ਗਿਆ ਅੰਤਿਮ ਸੰਸਕਾਰ, ਮਾਤਮ ਦੇ ਵਿੱਚ ਡੁੱਬੇ ਪਿਤਾ ਨੇ ਦਿੱਤੀ ਅੰਤਿਮ ਵਿਦਾਈ, ਤਾਏ ਨੇ ਉਤਾਰਿਆ ਸੀ ਮੌਤ ਦੇ ਘਾਟ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana, ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੇ। ਵੱਡੀ ਖਬਰ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਆਈਸੀਆਈਸੀਆਈ ਬੈਂਕ ਦੇ ਵਿੱਚ ਵੀਹ ਲੱਖ ਰੁਪਏ ਦੀ ਲੁੱਟ ਹੋਈ ਹੈ। ਤਿੰਨ ਲੁਟੇਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਿਸਤੌਲ ਦੀ ਨੋਕ ਤੇ ਕੈਸ਼ ਕਾਊਂਟਰ ਦੇ ਵਿੱਚ ਲੁਟੇਰੇ ਦਾਖਲ ਹੋਏ, ਵੀਹ ਲੱਖ ਦੀ ਨਕਦੀ ਲੁੱਟ ਕੇ ਸਕੂਟੀ ਤੇ ਲੁਟੇਰੇ ਫਰਾਰ ਹੋ ਜਾਂਦੇ ਨੇ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਤਰਨਤਾਰਨ ਰੋਡ ਤੇ ਸਥਿਤ ਬੈਂਕ ਦੇ ਦਰਅਸਲ ਲੁੱਟ ਦੀ ਵਾਰਦਾਤ ਨੂੰ ਇਹ ਅੰਜਾਮ ਦਿੱਤਾ ਗਿਆ ਹੈ। ਵਾਰਦਾਤ ਸਮੇਂ ਬੈਂਕ ਦੇ ਗੇਟ ਤੇ ਕੋਈ ਵੀ ਸਿਕਿਉਰਿਟੀ ਗਾਰਡ ਮੌਜੂਦ ਨਹੀਂ ਸੀ। ਹਾਲਾਂਕਿ ਸੁਰੱਖਿਆ ਨੂੰ ਲੈ ਕੇ ਇਹ ਵੀ ਵੱਡਾ ਸਵਾਲ ਹੈ ਕਿ ਸਿਕਿਉਰਿਟੀ ਗਾਰਡ ਦਾ ਬੈਂਕ ਦੇ ਵੱਲੋਂ ਪ੍ਰਬੰਧ ਕਿਉਂ ਨਹੀਂ ਸੀ ਕੀਤਾ ਗਿਆ। ਤੁਹਾਨੂੰ ਅੰਮ੍ਰਿਤਸਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਇਹੀ ਉਹ ਬੈਂਕ ਹੈ ਜਿੱਥੇ ਕਿ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਵੀਹ ਲੱਖ ਰੁਪਏ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਤਿੰਨ ਲੁਟੇਰਿਆਂ ਨੇ ਦਰਅਸਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਿਸਤੌਲ ਦੀ ਨੋਕ ਤੇ ਦੱਸਿਆ ਜਾ ਰਿਹਾ ਹੈ ਕਿ ਲੁਟੇਰੇ ਜਿਹੜੇ ਕਿ ਕੈਸ਼ ਕਾਊਂਟਰ ਦੇ ਵਿੱਚ ਦਾਖਲ ਹੋਏ ਤੇ ਵੀਹ ਲੱਖ ਰੁਪਏ ਦੀ ਨਕਦੀ ਲੁੱਟ ਕੇ ਸਕੂਟੀ ਤੇ ਫਰਾਰ ਹੋ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਦਰਅਸਲ ਸਕੂਟੀ ਤੇ ਸਵਾਰ ਹੋ ਕੇ ਲੁਟੇਰੇ ਆਏ ਸਨ, ਜਿਨ੍ਹਾਂ ਦੇ ਵੱਲੋਂ ਇਹ ਪੂਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਹਾਨੂੰ ਬੈਂਕ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਅਧਿਕਾਰੀ ਇਸ ਜਗ੍ਹਾ ਤੇ ਪਹੁੰਚੇ, ਮੌਕੇ ਦਾ ਜਾਇਜ਼ਾ ਲਿਆ ਗਿਆ ਤੇ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਨੇੜੇ ਤੇੜੇ ਦੇ ਜਿਹੜੇ ਸੀਸੀਟੀਵੀ ਉਹ ਵੀ ਖੰਗਾਲਣ ਦੀ ਜਿਹੜੀ ਕਿ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਰਨਤਾਰਨ ਰੋਡ ਤੇ ਦਰਅਸਲ ਇਹ ਸਥਿਤ ਬੈਂਕ ਹੈ ਜਿੱਥੇ ਕਿ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇਹ ਵੀ ਜ਼ਰੂਰ ਸਵਾਲ ਹੈ ਕਿ ਵਾਰਦਾਤ ਸਮੇਂ ਬੈਂਕ ਦੇ ਗੇਟ ਤੇ ਕੋਈ ਵੀ ਸਿਕਿਉਰਿਟੀ ਗਾਰਡ ਮੌਜੂਦ ਨਹੀਂ ਸੀ। ਹਾਲਾਂਕਿ ਵੱਡਾ ਸਵਾਲ ਹੈ ਕਿ ਕੀ ਸਿਕਿਉਰਿਟੀ ਗਾਰਡ ਤਾਇਨਾਤ ਸੀ ਜਾਂ ਉਸ ਮੌਕੇ ਕਿਤੇ ਇੱਧਰ ਉੱਧਰ ਗਿਆ ਸੀਗਾ ਜਾਂ ਕੋਈ ਸਿਕਿਉਰਿਟੀ ਗਾਰਡ ਦਾ ਬੰਦੋਬਸਤ ਹੀ ਨਹੀਂ ਸੀਗਾ, ਇਹ ਵੀ ਸਵਾਲ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਅੰਮ੍ਰਿਤਸਰ ਦੇ ਵਿੱਚ ਵੱਡੀ ਲੁੱਟ ਹੋਈ ਹੈ, ਵੀਹ ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਲੁਟੇਰਿਆਂ ਦੇ ਵੱਲੋਂ, ਹੁਣ ਤੱਕ ਦੀ ਕੀ ਕੋਈ ਜਾਣਕਾਰੀ?
ਹਾਂ ਬਿਲਕੁਲ ਪਰਮਿੰਦਰ, ਸਭ ਤੋਂ ਵੱਡੀ ਹੈਰਾਨੀ ਦੀ ਗੱਲ ਹੈ ਕਿ ਇੱਕ ਪਾਸੇ ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸ਼ਹਿਰ ਦੇ ਚੱਪੇ ਚੱਪੇ ਤੇ ਪੁਲਿਸ ਤੋਂ ਇਲਾਵਾ ਪੈਰਾਮਿਲਟਰੀ ਫੋਰਸਸ ਵੀ ਤਾਇਨਾਤ ਕੀਤੀਆਂ ਗਈਆਂ ਨੇ, ਪਰ ਅਜਿਹੇ ਅਜਿਹੇ ਦੇ ਚੱਲਦਿਆਂ ਅੱਜ ਕਿਉਂਕਿ ਵੀਕਐਂਡ ਹੈ, ਸ਼ਨੀਵਾਰ ਦਾ ਦਿਨ ਹੈ ਔਰ ਬਹੁਤ ਸਾਰੇ ਸਰਕਾਰੀ ਔਰ ਨਿੱਜੀ ਅਦਾਰਿਆਂ ਦੇ ਵਿੱਚ ਛੁੱਟੀ ਵੀ ਹੁੰਦੀ ਹੈ, ਪਰ ਅੱਜ ਦੇ ਦਿਨ ਜੋ ਹੈ ਇੱਕ ਬੈਂਕ ਨੂੰ ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ। ਔਰ ਜੋ ਜਾਣਕਾਰੀ ਮਿਲ ਰਹੀ ਹੈ ਕਿ ਤਿੰਨ ਜਿਹੜੇ ਲੁਟੇਰੇ ਨੇ ਉਹ ਬੈਂਕ ਦੇ ਅੰਦਰ ਆਏ ਸੀ ਔਰ ਹਥਿਆਰਾਂ ਦੀ ਨੋਕ ਦੇ ਉੱਤੇ ਪੂਰੀ ਲੁੱਟ ਨੂੰ ਜੋ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਦਕਿ ਪੁਲਿਸ ਕਮਿਸ਼ਨਰ ਜਿਹੜੇ ਨੇ ਗੁਰਪ੍ਰੀਤ ਸਿੰਘ ਭੁੱਲਰ ਉਹ ਵੀ ਮੌਕੇ ਤੇ ਪਹੁੰਚੇ ਹੋਏ ਨੇ, ਹੋਰ ਜਿਹੜੇ ਪੁਲਿਸ ਅਧਿਕਾਰੀ ਪਹੁੰਚ ਕੇ ਮੌਕੇ ਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ। ਫਿਲਹਾਲ ਬੈਂਕ ਦਾ ਜੋ ਮੇਨ ਗੇਟ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ। ਮੀਡੀਆ ਦੇ ਜਿਹੜੇ ਸਾਥੀ ਨੇ ਉਹ ਜ਼ਰੂਰ ਬਾਹਰ ਇੰਤਜ਼ਾਰ ਕਰ ਰਹੇ ਨੇ ਕਿ ਆਖਿਰਕਾਰ ਕੋਈ ਠੋਸ ਜਵਾਬ ਜਿਹੜਾ ਪੁਲਿਸ ਵੱਲੋਂ ਦਿੱਤਾ ਜਾਵੇ, ਪਰ ਬੜਾ ਹੀ ਹੈਰਾਨੀ ਕਰਨ ਵਾਲਾ ਮਾਮਲਾ। ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੇ ਲੁਟੇਰੇ ਨੇ ਉਹ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਆਏ ਸੀ। ਤਾਂ ਇਹਨਾਂ ਸਾਰੇ ਪਹਿਲੂਆਂ ਦੇ ਉੱਤੇ ਜਾਂਚ ਵੀ ਕੀਤੀ ਜਾ ਰਹੀ ਹੈ ਔਰ ਬੈਂਕ ਦੇ ਅੰਦਰ ਤੇ ਬਾਹਰ ਜਿਹੜੇ ਸੀਸੀਟੀਵੀ ਕੈਮਰੇ ਨੇ ਉਹਨਾਂ ਦੀ ਫੁਟੇਜ ਜਿਹੜੀ ਹੈ ਉਹ ਵੀ ਹੁਣ ਕਬਜ਼ੇ ਦੇ ਵਿੱਚ ਲੈ ਕੇ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ। ਪਰ ਫਿਲਹਾਲ ਬੜੀ ਹੈਰਾਨੀ ਵਾਲਾ ਜਿਹੜਾ ਖੁਲਾਸਾ ਹੋਇਆ ਕਿ ਜੋ ਬੈਂਕ ਦੇ ਮੁਲਾਜ਼ਮ ਵੱਲੋਂ ਕਿਹਾ ਗਿਆ ਕਿ ਬੈਂਕ ਦੇ ਬਾਹਰ ਕੋਈ ਵੀ ਸਿਕਿਉਰਿਟੀ ਗਾਰਡ ਜਿਹੜਾ ਮੌਜੂਦ ਨਹੀਂ ਸੀ, ਕਿ ਜਿਸ ਤਰ੍ਹਾਂ ਤੁਸੀਂ ਵੀ ਕਿਹਾ ਕਿ ਕਈ ਉਸ ਵੇਲੇ ਉਹ ਕਿਤੇ ਗਿਆ ਹੋਇਆ ਸੀ ਜਾਂ ਫਿਰ ਉੱਥੇ ਪ੍ਰਬੰਧ ਹੀ ਨਹੀਂ ਸੀ, ਤਾਂ ਇਹ ਵੀ ਇੱਕ ਵੱਡਾ ਸਵਾਲ ਹੈ। ਔਰ ਕੁਝ ਦੇਰ ਬਾਅਦ ਪੁਲਿਸ ਕਮਿਸ਼ਨਰ ਜਾਂ ਹੋਰ ਜਿਹੜੇ ਪੁਲਿਸ ਅਧਿਕਾਰੀ ਨੇ ਇਸ ਬਾਰੇ ਕੋਈ ਠੋਸ ਜਵਾਬ ਦੇ ਸਕਦੇ ਨੇ। ਜੀ ਪਰਮਿੰਦਰ।
ਰਾਜੀਵ, ਇਹ ਕਿੰਨੇ ਕੁ ਵਜੇ ਦੀ ਪੂਰੀ ਲੁੱਟ ਦੀ ਵਾਰਦਾਤ ਹੈ? ਕੀ ਕੋਈ ਸੀਸੀਟੀਵੀ ਹੁਣ ਤੱਕ ਸਾਹਮਣੇ ਆਈ ਹੈ?
ਦੇਖੋ, ਜੋ ਹੁਣ ਤੱਕ ਜਾਣਕਾਰੀ, ਕਿਉਂਕਿ ਚਾਰ ਵਜੇ ਦਾ ਸਮਾਂ ਔਰ ਹੁਣ ਤੋਂ ਕਰੀਬ ਦੋ ਘੰਟੇ ਪਹਿਲਾਂ ਦੀ ਗੱਲ ਕਹੀ ਜਾ ਰਹੀ, ਕਿਉਂਕਿ ਹੋ ਸਕਦਾ ਕਿ ਉਸ ਵੇਲੇ ਬੈਂਕ ਦੇ ਵਿੱਚ ਲੰਚ ਟਾਈਮ ਹੋਵੇ, ਕਿਉਂਕਿ ਹਾਲੇ ਐਗਜ਼ੈਕਟ ਜਿਹੜੀ ਟਾਈਮਿੰਗ ਆ ਉਹ ਨਹੀਂ ਦੱਸੀ ਗਈ। ਉਹ ਜਦੋਂ ਤੱਕ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਨਹੀਂ ਆਉਂਦੀ ਉਸ ਦੇ ਵਿੱਚ ਐਗਜ਼ੈਕਟ ਟਾਈਮ ਪਤਾ ਲੱਗੇਗਾ। ਪਰ ਅਸੀਂ ਕਹਿ ਸਕਦੇ ਹਾਂ ਕਿ ਦੁਪਹਿਰ ਵੇਲੇ ਜੋ ਬਾਰਾਂ ਤੋਂ ਦੋ ਵਜੇ ਦੇ ਦਰਮਿਆਨ ਇਹ ਜਿਹੜੀ ਪੂਰੀ ਲੁੱਟ ਦੀ ਵਾਰਦਾਤ ਹੈ ਉਸ ਨੂੰ ਅੰਜਾਮ ਦਿੱਤਾ ਗਿਆ ਔਰ ਕੁਝ ਹੀ ਅਸੀਂ ਕਹੀਏ ਕਿ ਮਿੰਟਾਂ ਦੇ ਵਿੱਚ ਜਿਹੜੇ ਲੁਟੇਰੇ ਨੇ ਉੱਥੇ ਆਉਂਦੇ ਨੇ ਔਰ ਸਿੱਧਾ ਸਿੱਧਾ ਜਿਹੜਾ ਕੈਸ਼ ਕਾਊਂਟਰ ਹੈ ਉੱਥੇ ਆ ਕੇ ਉੱਥੋਂ ਵੀਹ ਲੱਖ ਰੁਪਈਏ ਦੀ ਜਿਹੜੀ ਲੁੱਟ ਕਰਕੇ ਬੜੇ ਆਰਾਮ ਦੇ ਨਾਲ ਬੈਂਕ ਦੇ ਪਿਛਲੇ ਪਾਸੇ ਜੋ, ਕਿਉਂਕਿ ਉੱਥੇ ਕਾਫੀ ਸੰਘਣੀ ਆਬਾਦੀ ਵਾਲਾ ਇਲਾਕਾ ਔਰ ਉਸ ਪਾਸੇ ਕਿਹਾ ਜਾ ਰਿਹਾ ਕਿ ਉਹ ਗਏ ਸੀ। ਤਾਂ ਹੁਣ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਔਰ ਹਰ ਇੱਕ ਪਹਿਲੂ ਦੇ ਉੱਤੇ ਜਾਂਚ ਕਰਕੇ ਪੁਲਿਸ ਦਾ ਕਹਿਣਾ ਕਿ ਬਹੁਤ ਜਲਦ ਇਸ ਬਾਰੇ ਕੋਈ ਵੱਡਾ ਖੁਲਾਸਾ ਕੀਤਾ ਜਾ ਸਕਦਾ।
ਜੀ ਆ ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਅੰਮ੍ਰਿਤਸਰ ਦੇ ਵਿੱਚ ਦਰਅਸਲ ਦਿਨ ਦਿਹਾੜੇ ਪੂਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕਰੀਬ ਕਰੀਬ ਦੋ ਵਜੇ ਦੀ ਲੁੱਟ ਦੀ ਵਾਰਦਾਤ ਦੱਸੀ ਜਾ ਰਹੀ ਹੈ। ਹਾਲਾਂਕਿ ਹੋਰ ਡਿਟੇਲ ਦੇ ਵਿੱਚ ਜਾਣਕਾਰੀ ਆਉਣੀ ਬਾਕੀ ਹੈ। ਜਦੋਂ ਸੀਸੀਟੀਵੀ ਸਾਹਮਣੇ ਆਉਣਗੀਆਂ ਤਾਂ ਉਸ ਤੋਂ ਬਾਅਦ ਹੋਰ ਸਪਸ਼ਟ ਹੋਵੇਗਾ, ਕਿਉਂਕਿ ਜਦੋਂ ਸੀਸੀਟੀਵੀ ਹੁੰਦੀ ਹੈ ਉਸ ਦੇ ਵਿੱਚ ਜਿਹੜਾ ਕਿ ਉਸ ਵੇਲੇ ਦਾ ਸਮਾਂ ਵੀ ਨਾਲ ਆ ਜਾਂਦਾ ਹੈ ਕਿ ਕਿੰਨੇ ਵਜੇ ਦੀ ਉਹ ਸੀਸੀਟੀਵੀ ਫੁਟੇਜ ਹੈ, ਤੇ ਉਸ ਤੋਂ ਬਾਅਦ ਸਥਿਤੀ ਹੋਰ ਸਾਫ਼ ਹੋਵੇਗੀ। ਪਰ ਆਪਣੇ ਆਪ ਦੇ ਵਿੱਚ ਜ਼ਰੂਰ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕਿਵੇਂ ਦਿਨ ਦਿਹਾੜੇ ਤਿੰਨ ਲੁਟੇਰੇ ਜਿਹੜੇ ਕਿ ਇਸ ਜਗ੍ਹਾ ਤੇ ਪਹੁੰਚਦੇ ਨੇ, ਜਿਸ ਜਗ੍ਹਾ ਦੀਆਂ ਇਸ ਬੈਂਕ ਦੀਆਂ ਅਸੀਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ, ਪਿਸਤੌਲ ਦੀ ਨੋਕ ਤੇ ਕੈਸ਼ ਕਾਊਂਟਰ ਦੇ ਵਿੱਚ ਦਾਖਲ ਹੁੰਦੇ ਨੇ, ਵੀਹ ਲੱਖ ਰੁਪਏ ਦੀ ਨਕਦੀ ਲੁੱਟ ਕੇ ਉਸ ਤੋਂ ਬਾਅਦ ਸਕੂਟੀ ਤੇ ਫਰਾਰ ਹੋ ਕੇ ਸਵਾਰ ਹੋ ਕੇ ਜਿਹੜੇ ਕਿ ਫਰਾਰ ਹੋ ਜਾਂਦੇ ਨੇ। ਮੌਕੇ ਤੇ ਪਹੁੰਚੀ ਪੁਲਿਸ ਦੇ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਪੁਲਿਸ ਅਧਿਕਾਰੀ ਮੁਲਾਜ਼ਮ ਜਿਹੜੇ ਨਜ਼ਰ ਆ ਰਹੇ ਨੇ, ਮੌਕੇ ਤੇ ਜਾਇਜ਼ਾ ਲਿਆ ਗਿਆ। ਤਾਂ ਫਿਲਹਾਲ ਇਹ ਵੱਡਾ ਸਵਾਲ ਹੈ ਕਿ ਆਖਰਕਾਰ ਕਦੋਂ ਇਹ ਲੁਟੇਰੇ ਜਿਨ੍ਹਾਂ ਦੇ ਵੱਲੋਂ ਵੀਹ ਲੱਖ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉਹ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ।
ਸਰ, ਇਹ ਡਕੈਤੀ ਹੋਈ।
ਤੁਸੀਂ ਵੇਖੋ ਕੀ ਗੱਲਬਾਤ ਉਸ ਸਮੇਂ ਸਾਰਾ ਵਾਕਿਆ?
ਸਰ, ਉਸ ਟਾਈਮ 'ਤੇ ਕਿ ਤਿੰਨ ਬੰਦੇ ਅੰਦਰ ਆਏ ਆ, ਉਹ ਕੈਸ਼ ਕਾਊਂਟਰ 'ਚ ਵੜ ਕੇ ਸਾਰਾ ਕੈਸ਼ ਕੱਢ ਕੇ ਲੈ ਗਏ ਆ। ਹਾਂਜੀ, ਪਿਸਤੌਲ ਦੀ ਨੋਕ 'ਤੇ।
ਪਿਸਤੌਲ ਦੀ ਨੋਕ ਤੇ? ਅੰਦਰ ਸਟਾਫ ਤਾਂ ਹੈਗਾ ਸੀ?
ਹਾਂਜੀ, ਇਹ ਸਰ ਸਾਰਾ ਕਸਟਮਰ ਨਹੀਂ ਸੀ ਸਰ।
ਕਸਟਮਰ ਹੈਗੇ?
ਕਿੰਨੇ ਕੁ ਤੱਕ ਦੀ ਲੁੱਟ ਹੋ ਗਈ?
ਸਰ, ਹੋ ਗਈ ਪੰਦਰਾਂ ਤੋਂ ਵੀਹ ਲੱਖ ਦੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਸਰ, ਪੰਜ ਮਿੰਟ ਘੱਟ ਦੋ ਤੇ।
ਕੀ ਲੱਗਦਾ ਕਿ ਲੁੱਟ ਦੀ ਨੀਅਤ ਨਾਲ ਆਏ ਜਾਂ ਵੈਸੇ ਹੀ ਪਹਿਲਾਂ ਹੀ ਉਹਨਾਂ ਦਾ ਪਲੈਨਿੰਗ ਸੀ?
ਨਹੀਂ ਸਰ, ਨੀਂਦ ਨਾ ਪੂਰੀ ਆਇਆ। ਹਾਂਜੀ।
ਪਹਿਲਾਂ ਉਹਨਾਂ ਵੱਲੋਂ ਕੋਈ ਪਲੈਨਿੰਗ ਕੀਤੀ ਗਈ ਜਾਂ ਸਿੱਧਾ ਡਾਇਰੈਕਟ ਹੀ ਆ ਗਏ?
ਸਰ, ਇਸ ਗੱਲ ਦਾ ਹੁਣ ਸਾਨੂੰ ਨਹੀਂ ਨਾ ਪਤਾ।
ਤੇ
ਗੇਟ ਤੇ ਕੋਈ
ਹਾਂਜੀ, ਗੇਟ 'ਤੇ ਕੋਈ ਵੀ ਨਹੀਂ ਸੀਗਾ।
ਸੀਸੀਟੀਵੀ ਕੈਮਰੇ ਚੱਲਦੇ ਪਏ?
ਕੋਈ ਸਿਕਿਉਰਿਟੀ ਗਾਰਡ ਨਹੀਂ ਹੈਗਾ?
ਸੀਸੀਟੀਵੀ ਕੈਮਰੇ
ਨਹੀਂ ਨਹੀਂ ਸਰ।
ਸਿਕਿਉਰਿਟੀ ਗਾਰਡ ਕੋਈ ਨਹੀਂ?
ਨਹੀਂ ਨਹੀਂ ਸਰ।
ਸੀਸੀਟੀਵੀ ਕੈਮਰੇ ਚੱਲਦੇ ਪਏ?
ਹਾਂਜੀ, ਚੱਲਦੇ ਪਿਆ ਸਰ।
ਕੋਈ ਫੁਟੇਜ ਆਈ ਉਹਨਾਂ ਦੀ?
ਫੁਟੇਜ ਆ ਗਈ ਸਰ।
ਕਿੰਨੇ ਕੁ ਮੈਂਬਰ ਸੀ ਉਹ ਬੰਦੇ?
ਤਿੰਨ ਜਾਣੇ।
ਕਿੰਨੇ ਵੈਪਨ ਸੀ ਉਹਨਾਂ ਕੋਲ?
ਵੈਪਨ ਸਰ ਇੱਕ ਹੀ ਮੇਰੇ ਖਿਆਲ ਇੱਕ ਬੰਦੇ ਕੋਲ ਹੀ ਆ।
ਤਾਂ ਉਧਰ ਬਟਾਲਾ ਦੇ ਵਿੱਚ ਵੀ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੇਰਾਂ ਤੋਲੇ ਸੋਨਾ ਲੈ ਕੇ ਲੁਟੇਰੇ ਫਰਾਰ ਹੋ ਗਏ। ਗਨ ਪੁਆਇੰਟ ਤੇ ਜੁਐਲਰ ਤੋਂ ਜਿਹੜਾ ਕਿ ਸੋਨਾ ਲੁੱਟਿਆ ਗਿਆ ਹੈ, ਜੁਐਲਰ ਤੋਂ ਪੰਜ ਹਜ਼ਾਰ ਦੀ ਨਕਦੀ ਵੀ ਖੋਈ ਗਈ ਹੈ। ਨਿਹੰਗਾਂ ਦੇ ਬਾਣੇ ਦੇ ਵਿੱਚ ਆਏ ਸਨ ਲੁਟੇਰੇ। ਇਹ ਵੀ ਵੱਡਾ ਖੁਲਾਸਾ ਹੈ ਜੋ ਜੁਐਲਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਨਿਹੰਗਾਂ ਦੇ ਬਾਣੇ ਦੇ ਵਿੱਚ ਲੁਟੇਰੇ ਆਏ ਸਨ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਾ ਹੋਵੇ, ਜੁਐਲਰ ਨੂੰ ਇਹੀ ਲੱਗੇ ਕਿ ਕੋਈ ਗਾਹਕ ਉਹਨਾਂ ਦੇ ਕੋਲ ਪਹੁੰਚਿਆ ਹੈ ਤੇ ਨਿਹੰਗਾਂ ਦੇ ਬਾਣੇ ਦੇ ਵਿੱਚ ਦਰਅਸਲ ਇਹ ਪੂਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ। ਸੋ ਜ਼ਰੂਰ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ ਕਿ ਜਿੱਥੇ ਕਿ ਚੋਣ ਜਾਬਤਾ ਲੱਗਿਆ ਹੋਇਆ ਹੈ, ਇਸ ਦੇ ਵਿਚਾਲੇ ਪੁਲਿਸ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਫਲੈਗ ਮਾਰਚ ਵੀ ਕੱਢੇ ਜਾ ਰਹੇ ਨੇ, ਕਾਨੂੰਨ ਵਿਵਸਥਾ ਜਿਹੜੀ ਕਿ ਬਿਲਕੁਲ ਦਰੁਸਤ ਹੋਣ ਦੇ ਕਈ ਦਾਅਵੇ ਵੀ ਕੀਤੇ ਜਾ ਰਹੇ ਨੇ, ਪਰ ਜਦੋਂ ਆਸਾਨੀ ਦੇ ਨਾਲ ਇਸ ਤਰੀਕੇ ਦੀਆਂ ਦਿਨ ਦਿਹਾੜੇ ਲੁੱਟ ਦੀਆਂ ਵਾਰਦਾਤਾਂ ਸਾਹਮਣੇ ਆਉਣ ਤਾਂ ਜ਼ਰੂਰ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਹੁੰਦੇ ਨੇ। ਬਟਾਲਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇਰਾਂ ਤੋਲੇ ਸੋਨਾ ਲੈ ਕੇ ਜਿਹੜੇ ਲੁਟੇਰੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਗਨ ਪੁਆਇੰਟ ਤੇ ਇਹ ਪੂਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੁਐਲਰ ਤੋਂ ਪੰਜ ਹਜ਼ਾਰ ਰੁਪਏ ਦੀ ਨਗਦੀ ਵੀ ਖੋਈ ਗਈ ਹੈ ਤੇ ਇਹ ਵੀ ਵੱਡਾ ਖੁਲਾਸਾ ਹੋਇਆ ਜੋ ਜੁਐਲਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਨਿਹੰਗਾਂ ਦੇ ਬਾਣੇ ਦੇ ਵਿੱਚ ਦਰਅਸਲ ਆਏ ਸਨ ਲੁਟੇਰੇ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਾ ਹੋਵੇ, ਉਹਨਾਂ ਨੂੰ ਇਹੀ ਲੱਗੇ ਕਿ ਕੋਈ ਗਾਹਕ ਉਹਨਾਂ ਦੇ ਕੋਲ ਸੋਨਾ ਖਰੀਦਣ ਵਾਸਤੇ ਆਇਆ, ਕੋਈ ਗਾਹਕ ਉਹਨਾਂ ਦੇ ਕੋਲ ਆਇਆ ਤੇ ਨਿਹੰਗਾਂ ਦੇ ਬਾਣੇ ਦੇ ਵਿੱਚ ਹੀ ਪੂਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਲੁਟੇਰਿਆਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਵੱਡਾ ਸਵਾਲ ਹੈ ਕਿ ਆਖਰਕਾਰ ਇਹ ਲੁਟੇਰੇ ਕਦੋਂ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆਉਣਗੇ।
ਅੱਜ ਹੀ ਇੱਕ ਕਸਟਮਰ ਆਇਆ ਮੇਰੇ ਕੋਲ ਮੁੰਦਰੀ ਲੈਣ ਵਾਸਤੇ, ਦੇਖਣ ਵਾਸਤੇ। ਮੈਂ ਪਹਿਲਾਂ ਉਹਨੂੰ ਜੈਂਟਸ ਮੁੰਦਰੀ ਦਿਖਾਈ ਤੇ ਕਹਿੰਦਾ ਮੇਰੇ ਨਾਲ ਲੇਡੀਜ਼ ਆ ਰਹੀਆਂ ਪਿੱਛੇ ਤੇ ਉਹਨਾਂ ਨੇ ਲੇਡੀਜ਼ ਸਮਾਨ ਵੀ ਲੈਣਾ। ਤੇ ਮੈਂ ਉਹਨਾਂ ਜੈਂਟਸ ਵਿਖਾਈ ਪਹਿਲਾਂ ਡੱਬੀ 'ਚੋਂ ਕੱਢ ਕੇ ਮੁੰਦਰੀ, ਉਹਦੇ 'ਚ ਤਕਰੀਬਨ ਸੱਤ ਤੋਲੇ ਦੇ ਕਰੀਬ ਹੈਗੀਆਂ ਸੀ ਸਮਾਨ ਮੇਰਾ। ਤੇ ਫਿਰ ਦੂਸਰੀ ਕਹਿੰਦਾ ਚਲੋ ਨਹੀਂ ਤੇ ਮੈਨੂੰ ਲੇਡੀਜ਼ ਵਿਖਾ ਦਿਓ, ਆ ਜਾਂਦੀ ਆ ਮਗਰ। ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ, ਉਹਦੇ 'ਚ ਛੇ ਤੋਲੇ ਸਮਾਨ ਸੀ ਜੀ, ਲੇਡੀਜ਼ ਮੁੰਦਰੀਆਂ ਜਿਹੜੀਆਂ। ਤੇ ਉਹ ਉਹਨੇ ਵੇਖੀਆਂ, ਇੱਕ ਦੋ ਮੁੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ ਗੂਗਲ ਪੇ ਕਰ ਲੋਗੇ? ਮੈਂ ਕੋਈ ਨਹੀਂ ਕਰ ਲਾਂਗੇ। ਉਹਨੇ ਆਪਣੀ ਜੇਬ 'ਚ ਪੈਸੇ ਵੀ ਗਿਣੇ ਥੋੜ੍ਹੇ, ਅੱਠ ਨੌ ਹਜ਼ਾਰ ਰੁਪਈਆ। ਕਹਿੰਦਾ ਬਾਕੀ ਮੈਂ ਗੂਗਲ ਪੇ ਕਰ ਲੋਗੇ? ਮੈਂ ਕਰ ਲਾਂਗਾ। ਬਾਅਦ ਫਿਰ ਥੋੜ੍ਹੀ ਦੇਰ ਬਾਅਦ ਇੱਕ ਜਣਾ ਹੋਰ ਆਇਆ ਨਿਹੰਗ ਦੇ ਬਾਣੇ 'ਚ ਹੀ, ਉਹਨੇ ਦਾਤਰ ਸਾਈਡ 'ਤੇ ਲਗਾਇਆ ਸੀ। ਉਹ ਆ ਆ ਗਿਆ, ਹੱਥ ਹੱਥ ਜੋੜ ਕੇ ਇੱਦਾਂ ਖਲੋ ਗਿਆ। ਮੈਂ ਕਿਹਾ ਹਾਂਜੀ ਹੁਕਮ ਹੁਕਮ ਕਰੋ ਮਹਾਰਾਜ, ਕਿੱਧਰ ਆਏ ਜੇ? ਮੈਂ ਕਿਹਾ ਸ਼ਾਇਦ ਸੇਵਾ ਸੁਵਾ ਲੈਣ ਵਾਸਤੇ ਕੋਈ ਆਇਆ। ਤੇ ਉਹਨੇ ਜਦੋਂ ਉਹਨੇ ਦਾਤਰ ਕੱਢ ਲਿਆ, ਜਿਹੜਾ ਪਹਿਲਾਂ ਆ ਕੇ ਬੈਠਾ ਸੀ ਉਹਨੇ ਪਿਸਟਲ ਕੱਢ ਲਈ। ਤੇ ਇੱਕ ਨਾਲ ਫਿਰ ਤੀਸਰਾ ਹੋਰ ਆ ਗਿਆ, ਉਹ ਮੋਨਾ ਸੀ, ਉਸ ਨੂੰ ਮੋਨਾ ਸੀ ਤੇ ਮੂੰਹ ਮਾ ਬੰਨਿਆ ਹੋਇਆ ਸੀ ਉਹਨੇ। ਜਿਹੜਾ ਪਹਿਲਾਂ ਉਹਨੇ ਉਹਨੇ ਮੂੰਹ ਖੋਲ੍ਹਿਆ ਸੀ, ਰੁਮਾਲ ਥੱਲੇ ਕੀਤਾ ਸੀ ਉਹਨੇ। ਉਹ ਇੱਕ ਦਿਨ ਪਹਿਲਾਂ ਵੀ ਮੇਰੇ ਕੋਲ ਆਇਆ, ਹਫ਼ਤਾ ਪਹਿਲਾਂ ਵੀ ਆਇਆ, ਮੁੰਦਰੀ ਦੇਖ ਕੇ ਚੱਲ ਗਿਆ ਸੀ, ਪਰ ਅੱਜ ਉਹ ਵੀ ਲੁੱਟ ਖੋਹ ਕਰਕੇ ਫਿਰ ਭੱਜ ਗਏ ਜੀ।
ਅੱਜ ਜਿਹੜਾ ਮਾਨ ਨਗਰ ਦੇ ਵਿੱਚ ਬੱਬਰ ਜੁਗਰ ਹੈ ਜੀ ਜੀ ਉੱਥੇ ਆਪਣਾ ਤਿੰਨ ਬੰਦੇ ਆਏ ਆ ਮੋਟਰਸਾਈਕਲ ਤੇ, ਉਹ ਮੁੰਦਰੀਆਂ, ਲੇਡੀਜ਼ ਮੁੰਦਰੀਆਂ ਵੇਖਣ ਦੇ ਬਹਾਨੇ ਉਹਨਾਂ ਕੋਲ ਗਨ ਪੁਆਇੰਟ ਦੇ ਦਾਤਰ ਦੇ ਨਾਲ ਇੱਕ ਸੌ ਤੀਹ ਗ੍ਰਾਮ ਸੋਨਾ ਲੈ ਗਏ ਤੇ ਉਹ ਪਰਚਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕਰ ਰਹੇ।
ਜੀ। ਸੀਸੀਟੀਵੀ ਆਈ ਜੀ ਸਾਹਮਣੇ?
ਮ- ਜਿਹੜੇ ਲੁਟੇਰੇ ਆ ਉਹ ਸਰਦਾਰ ਸੀ ਜਾਂ ਮੋਨੇ, ਕਿਸ ਤਰ੍ਹਾਂ ਸੀ?
ਸਰਦਾਰ ਸੀ, ਇੱਕ ਨੇ ਖਾਕੀ ਪੱਗ ਬੰਨੀ ਸੀ, ਚੈੱਕ ਜੈਕਟ ਪਾਈ ਸੀ ਹਾਫ, ਇੱਕ ਨੇ ਦਮਾਲਾ ਬੰਨਿਆ ਤੇ ਚਿੱਟਾ ਚੋਲਾ ਪਾਇਆ ਸੀ।
ਸੋ ਸਰ, ਕੋਈ ਸੀਸੀਟੀਵੀ ਫੁਟੇਜ ਵੀ ਹੈਗੀ?
ਮੋਟਰਸਾਈਕਲ ਖੰਗਾਲਦੇ ਆ, ਸੀਸੀਟੀਵੀ ਫੁਟੇਜ ਵੀ ਆ ਗਈ ਹੈ, ਖੰਗਾਲਦੇ ਆ, ਬਾਕੀ ਕੈਮਰੇ ਵੀ ਚੈੱਕ ਕਰ ਰਹੇ ਆ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਿਸ਼ੰਬਰ ਬਿੱਟੂ ਜੁੜ ਚੁੱਕੇ ਨੇ। ਬਿਸ਼ੰਬਰ, ਕੀ ਕੋਈ ਜੀ ਜਾਣਕਾਰੀ ਹੈ ਹੁਣ ਤੱਕ ਦੀ, ਕਿੰਨੇ ਵਜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਕਿੰਨੇ ਲੁਟੇਰੇ ਆਏ ਸਨ, ਹੁਣ ਤੱਕ ਦੀ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਜੀ ਪਰਮਿੰਦਰ, ਬਿਲਕੁਲ ਬਟਾਲਾ ਦੇ ਵਿੱਚ ਸ਼ਹਿਰ ਹੈ ਕੋਈ ਮਾਨ ਨਗਰ ਇਲਾਕੇ ਵਿੱਚ ਬੱਬਰ ਜਿਊਲਰ ਦੀ ਦੁਕਾਨ ਤੇ ਜਿਹੜੇ ਤਿੰਨ ਲੁਟੇਰੇ ਆਉਂਦੇ ਨੇ ਮੋਟਰਸਾਈਕਲ ਤੇ, ਉਹ ਤਿੰਨਾਂ ਵਿੱਚੋਂ ਜਿਹੜੇ ਆ ਦੁਕਾਨ ਤੇ ਅੰਦਰ ਆ ਜਾਂਦੇ ਨੇ ਤੇ ਉਹ ਸਮਝਦਾ ਕਿ ਸ਼ਾਇਦ ਮੇਰੇ ਕੋਲ ਕਸਟਮਰ ਆਏ ਨੇ। ਉਹਨੂੰ ਬਾਅਦ ਚ ਗੱਲਾਂ ਬਾਤਾਂ ਦੀ ਬੁਲਾ ਕੇ ਸਮਾਨ ਦਿਖਾਉਣ ਨੂੰ ਕਹਿੰਦੇ ਨੇ। ਉਹ ਤਿੰਨ ਜਣੇ ਨੇ, ਇੱਕ ਨੇ ਨਿਹੰਗ ਦਾ ਬਾਣਾ ਪਾਇਆ ਸੀ ਔਰ ਦੋ ਸਰਦਾਰ ਸੀਗਾ। ਉਹਨਾਂ ਨੇ ਆ ਕੇ ਜਦੋਂ ਉਹ ਸਮਾਨ ਵਗੈਰਾ ਦਿਖਾਉਣ ਲੱਗੇ ਤੇ ਉਹਦੀ ਗਨ ਪੁਆਇੰਟ ਉਹਦੇ ਕੰਪਨੀ ਤੇ ਰੱਖ ਦਿੱਤੀ। ਗਨ ਤੇ ਲੁੱਟ ਤੋਂ ਬਾਅਦ ਉਸ ਉਹਦੇ ਵਿੱਚ ਕੋਈ ਕੈਸ਼ ਪੰਜ ਹਜ਼ਾਰ ਪਿਆ ਸੀ ਤੇ ਤੇਰਾਂ ਤੋਲੇ ਸੋਨਾ ਸੀ ਜਿਹੜਾ ਉਹ ਲੁੱਟ ਕੇ ਉੱਥੋਂ ਫਰਾਰ ਹੋ ਗਏ। ਤੇ ਉਸ ਲੁੱਟ ਦੀ ਘਟਨਾ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ, ਜੋ ਕਿ ਸੀਸੀਟੀਵੀ ਸਾਹਮਣੇ ਆਈ ਆ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ, ਉਹ ਮਾਮਲੇ ਦੀ ਸਾਰੀ ਜਾਂਚ ਕਰ ਰਹੇ। ਉਹਨਾਂ ਦਾ ਕਹਿਣਾ ਕਿ ਉਹ ਜੋ ਦੁਕਾਨਦਾਰ ਦਾ ਮਾਲਕ ਦਾ ਕਹਿਣਾ ਵੀ ਇਹ ਬੰਦੇ ਨੇ ਪਹਿਲਾਂ ਵੀ ਇੱਕ ਦਿਨ ਮੇਰੇ ਕੋਲ ਦੁਕਾਨ ਤੇ ਆਏ ਸੀ, ਉਹ ਸਮਾਨ ਦੇਖਣ ਦੀ ਕੋਸ਼ਿਸ਼ ਕੀਤੀ ਔਰ ਕੁਝ ਦੇਰ ਪਹਿਲਾਂ ਦੀ ਘਟਨਾ ਆ। ਔਰ ਬੜੀ ਦੁੱਖ ਦੀ ਗੱਲ ਵੀ ਦਿਨ ਦਿਹਾੜੇ ਘਟਨਾ ਹੋਈ ਔਰ ਸੁਨਿਆਰੇ ਦੀ ਦੁਕਾਨ ਆ ਔਰ ਉਹ ਮਾਨ ਨਗਰ ਇੱਕ ਬਾਜ਼ਾਰ ਦਾ ਇਲਾਕਾ, ਉਸ ਵੇਲੇ ਘਟਨਾ ਲੁੱਟ ਕੇ ਲੈ ਜਾਣਾ ਇੱਕ ਬੜੀ ਘਟਨਾ ਸਾਹਮਣੇ ਦੁਖਦਾਈ ਘਟਨਾ ਹੈ ਕਿ ਇੱਕ ਸੁਨਿਆਰੇ ਦੀ ਦੁਕਾਨ ਨੂੰ ਸ਼ਰੇਆਮ ਲੁੱਟ ਕੇ ਲੈ ਗਏ ਨੇ ਔਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਸੀਸੀਟੀਵੀ ਵੀ ਸਾਹਮਣੇ ਆ ਚੁੱਕੀ ਹੈ ਔਰ ਪੁਲਿਸ ਜਿਹੜੀ ਕਹਿ ਰਹੀ ਵੀ ਮਾਮਲਾ ਦਰਜ ਕਰ ਲਿਆ, ਉਹ ਦੋਸ਼ੀਆਂ ਦੇ ਜਲਦੀ ਉਹਨਾਂ ਤੱਕ ਅਸੀਂ ਪਹੁੰਚ ਜਾਵਾਂਗੇ। ਜੀ ਬਵਿੰਦਰ।
ਹਾਂ ਠੀਕ ਹੈ ਬਿਸ਼ੰਬਰ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਨਾਲ ਤੁਹਾਨੂੰ ਅਸੀਂ ਸੀਸੀਟੀਵੀ ਤਸਵੀਰਾਂ ਵਿਖਾ ਰਹੇ ਹਾਂ। ਸੀਸੀਟੀਵੀ ਦੇ ਵਿੱਚ ਮੁਲਜ਼ਮ ਕੈਦ ਹੋਏ ਜਿਨ੍ਹਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕਿਵੇਂ ਗਨ ਪੁਆਇੰਟ ਤੇ ਜੁਐਲਰ ਤੋਂ ਜਿਹੜਾ ਕਿ ਆ ਸੋਨਾ ਲੁੱਟਿਆ ਗਿਆ ਤੇ ਮੁਲਜ਼ਮ ਜਿਹੜੇ ਕਿ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਦਰਅਸਲ ਨਿਹੰਗਾਂ ਦੇ ਬਾਣੇ ਦੇ ਵਿੱਚ ਜਿਹੜਾ ਇੱਕ ਲੁਟੇਰਾ ਆਇਆ ਸੀਗਾ, ਆ ਜੋ ਜੁਐਲਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ, ਤਸਵੀਰਾਂ ਦੇ ਵਿੱਚ ਵੀ ਆ ਜੋ ਕਿ ਵੇਖਿਆ ਜਾ ਸਕਦਾ ਕਿ ਕਿਵੇਂ ਗਨ ਪੁਆਇੰਟ ਤੇ ਪਹਿਲਾਂ ਜੁਐਲਰ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਉਸ ਤੋਂ ਬਾਅਦ ਚ ਤੇਰਾਂ ਤੋਲੇ ਸੋਨਾ ਤੇ ਇਸ ਤੋਂ ਇਲਾਵਾ ਪੰਜ ਹਜ਼ਾਰ ਦੀ ਨਕਦੀ ਵੀ ਜਿਹੜੀ ਕਿ ਜੁਐਲਰ ਤੋਂ ਖੋਹੀ ਜਾਂਦੀ ਹੈ ਤੇ ਉਸ ਤੋਂ ਬਾਅਦ ਮੌਕੇ ਤੋਂ ਇਹ ਮੁਲਜ਼ਮ ਜੋ ਕਿ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਦੇ ਵਿੱਚ ਦਰਅਸਲ ਇਹ ਲੁਟੇਰੇ, ਇਹ ਮੁਲਜ਼ਮ ਕੈਦ ਹੋਏ ਨੇ। ਆਪਣੇ ਆਪ ਦੇ ਵਿੱਚ ਹੁਣ ਜ਼ਰੂਰ ਇਹ ਵੱਡਾ ਸਵਾਲ ਹੈ ਕਿ ਆਖਰਕਾਰ ਕਦੋਂ ਇਹ ਮੁਲਜ਼ਮ, ਇਹ ਲੁਟੇਰੇ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ। ਤੁਹਾਨੂੰ ਇਹ ਬਟਾਲਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਦਿਨ ਦਿਹਾੜੇ ਦਰਅਸਲ ਇਹ ਲੁੱਟ ਦੀ ਵਾਰਦਾਤ ਹੋਈ ਹੈ। ਤਿੰਨ ਲੁਟੇਰਿਆਂ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਦਰਅਸਲ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਉਸ ਤੋਂ ਬਾਅਦ ਚ ਇਸ ਜੁਐਲਰ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾਂਦਾ। ਜੋ ਜੁਐਲਰ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਲੁਟੇਰਾ, ਇੱਕ ਮੁਲਜ਼ਮ ਕਰੀਬ ਕਰੀਬ ਇੱਕ ਹਫ਼ਤਾ ਪਹਿਲਾਂ ਉਹਨਾਂ ਦੇ ਕੋਲ ਪਹੁੰਚਦਾ ਹੈ ਮੁੰਦਰੀ ਵੇਖਣ ਦੇ ਬਹਾਨੇ। ਜੇ ਇਹ ਕਿਹਾ ਜਾ ਸਕਦਾ ਕਿ ਕਿਤੇ ਨਾ ਕਿਤੇ ਉਸ ਦੇ ਵੱਲੋਂ ਪਹਿਲਾਂ ਰੇਕੀ ਕੀਤੀ ਗਈ, ਰੇਕੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਦੇ ਬਾਅਦ ਇਹ ਪੂਰੀ ਆਪਣੇ ਸਾਥੀਆਂ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੇਰਾਂ ਤੋਲੇ ਸੋਨਾ ਲੈ ਕੇ ਇਹ ਤਿੰਨੇ ਲੁਟੇਰੇ ਜਿਹੜੇ ਕਿ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਗਨ ਪੁਆਇੰਟ ਤੇ ਪਹਿਲਾਂ ਜੁਐਲਰ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਉਸ ਤੋਂ ਬਾਅਦ ਚ ਤੇਰਾਂ ਤੋਲੇ ਸੋਨਾ ਤੇ ਉਸ ਤੋਂ ਪੰਜ ਹਜ਼ਾਰ ਰੁਪਏ ਦੀ ਨਕਦੀ ਵੀ ਖੋਹੀ ਜਾਂਦੀ ਹੈ ਤੇ ਇਸ ਦੇ ਬਾਅਦ ਆਸਾਨੀ ਦੇ ਨਾਲ ਲੁਟੇਰੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਬਟਾਲਾ ਸ਼ਹਿਰ ਦੇ ਵਿੱਚ ਦਰਅਸਲ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੁਰੱਖਿਆ ਨੂੰ ਲੈ ਕੇ ਜ਼ਰੂਰ ਸਵਾਲ ਖੜੇ ਹੁੰਦੇ ਨੇ ਕਿ ਜਿੱਥੇ ਇੱਕ ਪਾਸੇ ਚੋਣ ਜ਼ਾਬਤਾ ਲੱਗਿਆ ਹੋਇਆ ਹੈ, ਸੁਰੱਖਿਆ ਨੂੰ ਲੈ ਕੇ ਪੁਲਿਸ ਦੇ ਵੱਲੋਂ ਪੁਖਤਾ ਬੰਦੋਬਸਤ ਦੇ ਦਾਅਵੇ ਵੀ ਕੀਤੇ ਜਾ ਰਹੇ ਨੇ, ਪਰ ਇਸ ਦੇ ਵਿਚਾਲੇ ਜਿਵੇਂ ਪਹਿਲਾਂ ਅਸੀਂ ਅੰਮ੍ਰਿਤਸਰ ਦੀਆਂ ਤਸਵੀਰਾਂ ਵਿਖਾਈਆਂ, ਉਹਨੇ ਬਟਾਲਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਤੇ ਸੁਰੱਖਿਆ ਨੂੰ ਲੈ ਕੇ ਵੀ ਜ਼ਰੂਰ ਸਵਾਲ ਖੜੇ ਹੁੰਦੇ ਨੇ ਕਿ ਕਿਵੇਂ ਲੁਟੇਰਿਆਂ ਦੇ ਵੱਲੋਂ ਆਸਾਨੀ ਦੇ ਨਾਲ ਦਿਨ ਦਿਹਾੜੇ ਅਜਿਹੀਆਂ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਚੌਵੀ ਦੇ ਚੈਂਪੀਅਨ ਦੀ। ਮੋਗਾ ਵਰਕਰ ਮਿਲਣੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਬੋਲੇ ਨੇ, ਤੇਰਾਂ ਜ਼ੀਰੋ ਤੇ ਫੋਕਸ ਕਰਨ ਪਾਰਟੀ ਵਰਕਰ। ਪਾਰਟੀ ਵਰਕਰਾਂ ਨੂੰ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਤੇਰਾਂ ਜ਼ੀਰੋ ਤੇ ਫੋਕਸ ਕੀਤਾ ਜਾਵੇ, ਪੰਜਾਬ ਬਣੇਗਾ ਹੀਰੋ ਇਸ ਵਾਰ ਤੇਰਾਂ ਜ਼ੀਰੋ। ਇੱਕ ਵਾਰ ਫਿਰ ਮੁੱਖ ਮੰਤਰੀ ਮਾਨ ਨੇ ਆਪਣੇ ਨਾਅਰੇ ਨੂੰ ਦੁਹਰਾਇਆ। ਉਹਨਾਂ ਨੇ ਕਿਹਾ ਕਿ ਬੀਜੇਪੀ ਨੂੰ ਗਲਤ ਫਹਿਮੀ ਹੈ ਕਿ ਆਪ ਨੂੰ ਖਤਮ ਕਰਨਗੇ, ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ ਆਪ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਪੰਜਾਬੀ ਸੰਘਰਸ਼ ਕਰਨਾ ਜਾਣਦੇ ਨੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪੰਜਾਬੀ ਸੰਘਰਸ਼ ਕਰਨਾ ਜਾਣਦੇ ਨੇ, ਪੰਜਾਬੀਆਂ ਨੇ ਮੇਰੀ ਕੰਮ ਕਰਨ ਦੀ ਜ਼ਿੰਮੇਵਾਰੀ ਲਈ ਹੈ। ਲੋਕਾਂ ਦੀ ਜੇਬ ਤੇ ਬੋਝ ਪਾਉਣ ਵਾਲੀ ਫਾਈਲ ਮੈਂ ਸਾਈਨ ਹੀ ਨਹੀਂ ਕਰਦਾ, ਮੈਂ ਕਾਰੋਬਾਰਾਂ ਦੇ ਵਿੱਚ ਹਿੱਸਾ ਪਾਉਣ ਨਹੀਂ ਆਇਆ। ਅਕਾਲੀ ਦਲ ਤੇ ਵੀ ਮੁੱਖ ਮੰਤਰੀ ਮਾਨ ਦੇ ਤਿੱਖਾ ਨਿਸ਼ਾਨਾ ਸਾਧਿਆ ਗਿਆ। ਸੀਐਮ ਨੇ ਕਿਹਾ ਕਿ ਅਕਾਲੀ ਦਲ ਦੇ ਹਾਰਨ ਦੇ ਨਾਲ ਪੰਥ ਖਤਰੇ ਦੇ ਵਿੱਚ ਨਹੀਂ ਆਉਂਦਾ, ਪੰਥ ਬਹੁਤ ਮਜ਼ਬੂਤ ਹੈ।
ਆਮ ਆਦਮੀ ਪਾਰਟੀ ਹੈ, ਹਰੇਕ ਨੂੰ ਮੌਕਾ ਦਿੰਦੀ ਹੈ, ਤੁਸੀਂ ਵੀ ਐਫਰਟ ਕਰ ਸਕਦੇ ਹੋ, ਕਰੋ। ਹਾਂ, ਪਰ ਜਦੋਂ ਪਾਰਟੀ ਦਾ ਫੈਸਲਾ ਆ ਗਿਆ ਫਿਰ ਸਾਰੇ ਜਾਣੇ ਇੱਕ ਹੋ ਜਾਓ, ਫਿਰ ਇੱਕ, ਫਿਰ ਐ ਨਹੀਂ ਹੈਗਾ ਵੀ ਮੈਨੂੰ ਟਿਕਟ ਨਹੀਂ ਮਿਲੀ, ਚਲ ਫਿਰ ਇਹੀ ਜਿੱਤ ਲਏ, ਫਿਰ ਦੇਖਾਂਗੇ, ਫਿਰ ਕੌਣ ਹਾਰੂਗਾ, ਫਿਰ ਆਪਾਂ ਸਾਰੇ ਹਾਰਾਂਗੇ। ਸੋ ਇਸ ਕਰਕੇ ਕੋਈ ਸ਼ਿਕਵੇ ਸ਼ਿਕਾਇਤ, ਜਿਵੇਂ ਸੰਦੀਪ ਨੇ ਕਿਹਾ, ਹੋਣਗੇ, ਪਰਿਵਾਰ 'ਚ ਹੋ ਜਾਂਦੇ ਨੇ, ਉਹ ਸ਼ਿਕਵੇ ਸ਼ਿਕਾਇਤਾਂ ਨੂੰ ਭੁਲਾ ਕੇ ਪਹਿਲਾਂ ਆਪਾਂ ਤੇਰਾਂ ਜ਼ੀਰੋ ਕਰੀਏ। ਪਰਿਵਾਰ ਦਾ ਮੁਖੀਆ ਮੈਂ ਆ ਔਰ ਮੈਂ ਤੁਹਾਡੇ ਹਰ ਵਕਤ ਹੱਕ 'ਚ ਖੜਦਾ ਤੇ ਮੇਰੇ ਕੋਲੇ ਆ ਜਾਓ, ਆ ਆਏ ਆ ਜੀ, ਆ ਆਏ ਆ ਜੀ। ਇੱਕ ਸਾਂਝੇ ਪਰਿਵਾਰ ਵਾਂਗੂ ਹੈ ਆਪਣਾ ਆਮ ਆਦਮੀ ਪਾਰਟੀ, ਆਪਣੀ ਸਾਂਝੇ ਪਰਿਵਾਰ ਵਾਂਗੂ ਹੈ। ਪਹਿਲਾਂ ਸਾਂਝੇ ਪਰਿਵਾਰਾਂ ਦਾ ਜਦੋਂ ਜ਼ਮਾਨਾ ਹੁੰਦਾ ਸੀ, ਸ਼ਾਮ ਤੱਕ ਜੋ ਲੜਾਈਆਂ ਪੜਾਈਆਂ ਹੋਣੀਆਂ ਛੋਟੀਆਂ ਮੋਟੀਆਂ ਨਣਦ ਭਰਜਾਈ 'ਚ ਜਾਂ ਜਵਾਕਾਂ 'ਚ, ਭੂਆ ਦੇ ਮੁੰਡੇ ਨਾਲ, ਮਾਮੇ ਦੇ ਮੁੰਡੇ ਨਾਲ, ਚਾਚੇ ਦੇ ਮੁੰਡੇ ਨਾਲ, ਉਹ ਸ਼ਾਮ ਨੂੰ ਰੋਟੀ ਖਾਣ ਵੇਲੇ ਦੱਸ ਦਿੰਦੇ ਤੇ ਜਿਹੜਾ ਲਾਣੇਦਾਰ ਸੀ ਉਹ ਉਸੇ ਮੌਕੇ ਤੇ ਉਹਨੂੰ ਕਿਸੇ ਨੂੰ ਕਹਿੰਦਾ, ਓਏ ਨਹੀਂ ਚੱਲ ਮਾਫੀ ਮੰਗ, ਨਾ ਭਾਈ ਤੂੰ ਐ ਨਹੀਂ ਕਹਿਣਾ, ਨਾ ਭਾਈ ਘਰ ਦੀ ਇੱਜ਼ਤ ਦਾ ਖਿਆਲ ਕਰੋ। ਉਸੇ ਦਿਨ ਹੀ ਉਹ ਝਗੜੇ ਖਤਮ ਹੋ ਜਾਂਦੇ ਸੀ। ਇਸ ਕਰਕੇ ਲਾਣੇਦਾਰ ਦੇ ਤੌਰ ਤੇ ਮੈਂ ਤੁਹਾਨੂੰ ਕਹਿ ਰਿਹਾ, ਕੋਈ ਝਗੜਾ, ਕੋਈ ਸੁਝਾਅ, ਕੋਈ ਸ਼ਿਕਵਾ ਮੈਨੂੰ ਦੱਸ ਦਿਓ, ਮੈਂ ਇਸੇ ਕੰਮ ਤੇ ਆ। ਮੈਂ ਤਾਂ ਹੋਰ ਕੋ ਮੈਂ ਤਾਂ ਹੁਣ ਤੋਂ ਇਸੇ ਕੰਮ ਤਾਂ ਆਇਆ। ਕਈ ਬੰਦੇ ਮੈਨੂੰ ਕਹਿੰਦੇ ਜੀ ਮੁੱਖ ਮੰਤਰੀ ਬਣ ਕੇ ਕਿਵੇਂ ਮਹਿਸੂਸ ਕਰ ਰਹੇ ਹੋ? ਮੈਂ ਕਿਹਾ ਜੀ ਮੈਂ ਹੱਥ ਬੰਨ੍ਹ ਕੇ ਇਹ ਕੰਮ ਲੋਕਾਂ ਤੋਂ ਮੰਗਿਆ ਕਿ ਇਹ ਕੰਮ ਮੈਨੂੰ ਦਿਓ, ਮੈਂ ਕਰੂੰਗਾ, ਕਰਕੇ ਦਿਖਾਊਂਗਾ। ਤੇ ਹੁਣ ਮੈਨੂੰ ਕੰਮ ਕਰਕੇ ਮੈਂ ਕੋਈ ਅਹਿਸਾਨ ਥੋੜੀ ਕਰ ਰਿਹਾ। ਮੈਂ ਮੁੱਖ ਮੰਤਰੀ ਬਣ ਕੇ ਅਠਾਰਾਂ ਅਠਾਰਾਂ ਘੰਟੇ ਕੰਮ ਕਰਦਾ ਤੇ ਮੈਂ ਕੋਈ ਅਹਿਸਾਨ ਥੋੜੀ ਕਰ ਰਿਹਾ। ਇਹ ਕੰਮ ਮੈਂ ਮੰਗਿਆ। ਸਾਹਿਬ ਨਾਲ ਕੋਈ ਕਦੇ ਲਿਵ ਲੱਗੀ ਹੋਵੇ ਤਾਂ ਪਤਾ ਲੱਗੇ, ਕਦੇ ਇਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਕੁਰਬਾਨੀਆਂ ਹੋਈਆਂ ਨੇ। ਇਹ ਤਾਂ ਬਸ ਜਦੋਂ ਹਾਰ ਜਾਂਦੇ ਨੇ, ਪੰਥ ਖਤਰੇ 'ਚ ਹੈ ਜੀ, ਪੰਥ ਨੂੰ ਬਚਾਓ। ਉਹ ਭਾਈ ਪੰਥ ਬਹੁਤ ਵੱਡਾ ਸਾਡਾ, ਪੰਥ ਬਹੁਤ ਮਜ਼ਬੂਤ ਹੈ। ਇਹ ਪੰਥ ਅਕਾਲੀ ਦਲ ਦੇ ਹਾਰਨ ਨਾਲ ਕੋਈ ਖਤਰੇ 'ਚ ਨਹੀਂ ਹੁੰਦਾ। ਤੁਸੀਂ ਆਪਦੀ ਫਿਕਰ ਕਰੋ। ਆ ਹੁਣ ਤੁਰੇ ਫਿਰਦੇ ਨੇ, ਪਰਿਵਾਰ ਬਚਾਓ, ਕਿਹੜਾ ਪੰਜਾਬ ਬਚਾਓ। ਤੁਸੀਂ ਦੇਖ ਲਓ ਇਹ ਕਿੰਨੇ ਕੁ ਪੰਜਾਬ ਪ੍ਰਤੀ ਵਫਾਦਾਰ ਨੇ ਜਾਂ ਕਿੰਨੇ ਕੁ ਪੰਜਾਬ ਲਈ ਕਸ਼ਟ ਝੱਲ ਸਕਦੇ ਨੇ। ਇਹ ਗੱਲ ਗੱਲ ਤੇ ਕਹਿੰਦੇ ਨੇ ਨਾ ਕੁਰਬਾਨੀਆਂ ਦੇਣੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ। ਉਹ ਜਿਹੜੀ ਕਾਰ ਜੀਪ, ਜਿਹੜੀ ਕਾਰ ਦੇ ਉੱਤੇ ਬੈਠਣ ਲੱਗਿਆ, ਜਿਹੜੀ ਗੱਡੀ ਦੇ ਉੱਪਰ ਬੈਠਣ ਲੱਗਿਆ ਸੁਖਬੀਰ ਬਾਦਲ, ਉਹਦੇ ਉੱਤੇ ਛੱਤ ਪਾ ਲਈ।
ਤਾਂ ਕਿ ਮੈਨੂੰ ਧੁੱਪ ਨਾ ਲੱਗੇ। ਤੇ ਮੂਹਰੇ ਵਲੰਟੀਅਰ ਮੋਟਰਸਾਈਕਲ ਤੇ ਏਦਾਂ ਹੀ ਨੇ। ਫਿਰ ਜਾਂ ਤਾਂ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਭਰਾਵਾ, ਨੇ ਤੂੰ ਕੱਲਾ ਹੈ, ਫਿਰ ਧੁੱਪ ਤੈਨੂੰ ਹੀ ਲੱਗਦੀ ਹੈ ਕੱਲੇ ਨੂੰ। ਵੀਰੋ, ਇਹ ਟੈਂਪਰੇਚਰ ਪੁੱਛ ਕੇ ਤੁਰਨ ਵਾਲੇ ਬੰਦੇ ਨੇ ਕਿ ਕਿੰਨਾ ਟੈਂਪਰੇਚਰ ਹੈ? ਸਰ ਚਾਲੀ ਹੈ। ਓਕੇ, ਜਦੋਂ ਪੈਂਤੀ ਕੁ ਰਹਿ ਗਿਆ ਦੱਸਿਓ, ਉਦੋਂ ਪੰਜਾਬ ਬਚਾਉਣ ਚੱਲਾਂਗੇ। ਲੈ ਬਚਾ ਲਓ ਪੰਜਾਬ ਇਹਨਾਂ ਤੋਂ।
ਸੋ ਤੁਹਾਨੂੰ ਅਲੱਗ-ਅਲੱਗ ਤਸਵੀਰਾਂ ਵਿਖਾ ਰਹੇ ਹਾਂ ਮੋਰਿੰਡਾ ਦੀਆਂ, ਇਸ ਤੋਂ ਮਾਛੀਵਾੜਾ, ਸਮਰਾਲਾ, ਦੁਰਾਹਾ, ਸਾਹਨੇਵਾਲ ਤੇ ਜਗਰਾਉਂ ਦੀਆਂ। ਦਰਅਸਲ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਕਾਫਲਾ ਚੰਡੀਗੜ੍ਹ ਤੋਂ ਰਵਾਨਾ ਹੋਇਆ ਤਾਂ ਜਦੋਂ ਮੋਗਾ ਨੂੰ ਦਰਅਸਲ ਇਹ ਕਾਫਲਾ ਜਾ ਰਿਹਾ ਸੀਗਾ ਤਾਂ ਰਸਤੇ ਦੇ ਵਿੱਚ ਲੋਕਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਕਿਸ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਲੋਕਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਗੱਲਬਾਤ ਕੀਤੀ ਗਈ, ਜਿੱਥੇ ਕਿ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਮੁਸ਼ਕਲਾਂ ਸੁਣੀਆਂ, ਉੱਥੇ ਮੁੱਖ ਮੰਤਰੀ ਮਾਨ ਦੇ ਵੱਲੋਂ ਜੋ ਕਿ ਹੁਣ ਤੱਕ ਦੇ ਦੋ ਸਾਲ ਦੇ ਕਾਰਜਕਾਲ ਦੇ ਦੌਰਾਨ ਜੋ ਵੱਡੇ ਕੰਮ ਸਰਕਾਰ ਦੇ ਵੱਲੋਂ ਕੀਤੇ ਗਏ ਨੇ, ਉਹ ਕੰਮ ਹੈ ਜਿਹੜੇ ਕਿ ਲੋਕਾਂ ਤੱਕ ਪਹੁੰਚਾਏ ਗਏ। ਸੋ ਅਲੱਗ-ਅਲੱਗ ਜਗ੍ਹਾਵਾਂ ਤੇ ਦਰਅਸਲ ਮੁੱਖ ਮੰਤਰੀ ਮਾਨ ਦੇ ਵੱਲੋਂ ਅੱਜ ਮੋਗਾ ਦੇ ਵਿੱਚ ਸੰਬੋਧਨ ਕਰਦਿਆਂ ਜਿਹੜਾ ਕਿ ਇਹਨਾਂ ਸ਼ਬਦਾਂ ਦਾ ਜ਼ਿਕਰ ਕੀਤਾ ਗਿਆ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਕਰੀਬ ਚਾਰ ਸਾਢੇ ਚਾਰ ਘੰਟੇ ਦੇ ਵਿੱਚ ਉਹ ਚੰਡੀਗੜ੍ਹ ਤੋਂ ਮੋਗਾ ਪਹੁੰਚੇ। ਉਹਨਾਂ ਨੇ ਇਹ ਵੀ ਕਿਹਾ ਕਿ ਹਾਲਾਂਕਿ ਇੰਨਾ ਸਮਾਂ ਨਹੀਂ ਲੱਗਦਾ, ਪਰ ਇਸੇ ਕਰਕੇ ਰਸਤੇ ਦੇ ਵਿੱਚ ਜਿਵੇਂ ਜਿਸ ਤਰ੍ਹਾਂ ਦਾ ਲੋਕਾਂ ਦਾ ਪਿਆਰ ਮਿਲਿਆ, ਰੋਕ ਕੇ ਉਹਨਾਂ ਦੇ ਪਿਆਰ ਦਾ ਜਿਹੜਾ ਕਿ ਪਿਆਰ ਨੂੰ ਕਬੂਲਿਆ ਗਿਆ ਮੁੱਖ ਮੰਤਰੀ ਮਾਨ ਦੇ ਵੱਲੋਂ, ਇਸ ਕਰਕੇ ਥੋੜਾ ਉਹਨਾਂ ਨੂੰ ਸਮਾਂ ਜ਼ਿਆਦਾ ਲੱਗਿਆ। ਸੋ ਰਸਤੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਜਦੋਂ ਦਰਅਸਲ ਮੁੱਖ ਮੰਤਰੀ ਮਾਨ ਦਾ ਕਾਫਲਾ ਚੰਡੀਗੜ੍ਹ ਤੋਂ ਮੋਗਾ ਦੇ ਲਈ ਰਵਾਨਾ ਹੋਇਆ ਸੀਗਾ, ਚਾਹੇ ਮੋਰਿੰਡਾ ਹੋਵੇ, ਮਾਛੀਵਾੜਾ, ਸਮਰਾਲਾ, ਦੁਰਾਹਾ, ਸਾਹਨੇਵਾਲ, ਜਗਰਾਉਂ। ਦਰਅਸਲ ਇਹ ਪੂਰਾ ਉਹੀ ਰੂਟ ਹੈ ਚੰਡੀਗੜ੍ਹ ਤੋਂ ਮੋਗਾ ਤੱਕ ਦਾ, ਜਿੱਥੇ ਇੱਕ ਰਸਤੇ ਦੇ ਵਿੱਚ ਲੋਕਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਭਰਵਾਂ ਸਵਾਗਤ ਕੀਤਾ ਗਿਆ। ਉਧਰ ਅੰਮ੍ਰਿਤਸਰ ਤੋਂ ਬੀਜੇਪੀ ਉਮੀਦਵਾਰ ਤਰਨਜੀਤ ਸਿੰਘ ਸੰਧੂ ਦਾ ਵਿਰੋਧ ਹੋਇਆ। ਅਜਨਾਲਾ ਦੇ ਨੇੜੇ ਕਿਸਾਨਾਂ ਨੇ ਕਾਲੇ ਝੰਡੇ ਵਿਖਾਏ ਨੇ। ਅਜਨਾਲਾ ਦੇ ਪਿੰਡਾਂ ਦੇ ਵਿੱਚ ਦਰਅਸਲ ਸੰਧੂ ਰੋਡ ਸ਼ੋਅ ਕਰਨ ਦੇ ਲਈ ਪਹੁੰਚੇ ਸਨ। ਕਿਸਾਨਾਂ ਦੇ ਵੱਲੋਂ ਤਰਨਜੀਤ ਸੰਧੂ ਦੇ ਰੋਡ ਸ਼ੋਅ ਦਾ ਵਿਰੋਧ ਕੀਤਾ ਗਿਆ, ਕਿਉਂਕਿ ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਗਿਆ ਕਿ ਪਿੰਡਾਂ ਦੇ ਵਿੱਚ ਬੀਜੇਪੀ ਦਾ ਬੀਜੇਪੀ ਉਮੀਦਵਾਰਾਂ ਦਾ ਜਿਹੜਾ ਕਿ ਵਿਰੋਧ ਕੀਤਾ ਜਾਵੇਗਾ। ਤੇ ਉਸ ਤੋਂ ਬਾਅਦ ਲਗਾਤਾਰ ਅਜਿਹੀਆਂ ਤਸਵੀਰਾਂ ਵੀ ਜਿਹੜੀਆਂ ਕਿ ਸਾਹਮਣੇ ਆ ਰਹੀਆਂ ਨੇ। ਕੱਲ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਜਿਵੇਂ ਕਿ ਬੀਜੇਪੀ ਉਮੀਦਵਾਰ ਹੰਸਰਾਜ ਹੰਸ, ਉਹਨਾਂ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀਗਾ, ਤੇ ਹੁਣ ਅਜਨਾਲਾ ਦੇ ਵਿੱਚ ਜਿਹੜੇ ਬੀਜੇਪੀ ਬੀਜੇਪੀ ਦੇ ਉਮੀਦਵਾਰ ਨੇ ਤਰਨਜੀਤ ਸਿੰਘ ਸੰਧੂ, ਉਹਨਾਂ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪਿਆ। ਅਜਨਾਲਾ ਨੇੜੇ ਕਿਸਾਨਾਂ ਨੇ ਉਹਨਾਂ ਨੂੰ ਕਾਲੇ ਝੰਡੇ ਵਿਖਾਏ। ਅਜਨਾਲਾ ਦੇ ਪਿੰਡਾਂ ਦੇ ਵਿੱਚ ਦਰਅਸਲ ਤਰਨਜੀਤ ਸੰਧੂ ਦੇ ਵੱਲੋਂ ਰੋਡ ਸ਼ੋਅ ਜਦੋਂ ਕੱਢਿਆ ਜਾ ਰਿਹਾ ਸੀਗਾ ਤੇ ਇਸੇ ਦੌਰਾਨ ਹੀ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਤਰਨਜੀਤ ਸਿੰਘ ਸੰਧੂ ਜਿਹਨੂੰ ਕਿ ਦਰਅਸਲ ਪਿਛਲੇ ਦਿਨੀ ਬੀਜੇਪੀ ਦੇ ਵੱਲੋਂ ਅੰਮ੍ਰਿਤਸਰ ਲੋਕ ਸਭਾ ਸੀਟ ਤੇ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਲਗਾਤਾਰ ਜਿਹੜੇ ਕਿ ਚੋਣ ਪ੍ਰਚਾਰ ਕਰ ਰਹੇ ਨੇ, ਰੋਡ ਸ਼ੋਅ ਕੱਢੇ ਜਾ ਰਹੇ ਨੇ, ਪਰ ਇਸ ਦੇ ਵਿਚਾਲੇ ਕਿਸਾਨਾਂ ਦੇ ਵਿਰੋਧ ਦਾ ਜਿਹੜਾ ਕਿ ਸਾਹਮਣਾ ਕਰਨਾ ਪਿਆ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ।
Amritsar ਤੋਂ ਬੀਜੇਪੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਅੱਜ ਅਜਨਾਲਾ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਜਦਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਕਿਤੇ ਨਾ ਕਿਤੇ ਬੀਜੇਪੀ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਾਹਮਣੇ ਤੁਸੀਂ ਦੇਖੋ ਕਿ ਤਰਨਜੀਤ ਸਿੰਘ ਸੰਧੂ ਜੋ ਕਿ ਉਮੀਦਵਾਰ ਨੇ, ਇਸ ਗੱਡੀ ਦੇ ਵਿੱਚ ਸਵਾਰ ਨੇ ਔਰ ਕਿਸਾਨ ਤੁਸੀਂ ਦੇਖੋ ਕਿ ਉਹਨਾਂ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਰਨਜੀਤ ਸਿੰਘ ਸੰਧੂ ਦਾ ਜਿਹੜਾ ਕਾਫਲਾ ਹੈ ਉਹ ਇੱਥੋਂ ਨਿਕਲਦਾ ਹੋਇਆ ਨਜ਼ਰ ਆ ਰਿਹਾ, ਜਦ ਕਿ ਕਿਸਾਨ ਜਿਹੜੇ ਨੇ ਉਹ ਲਗਾਤਾਰ ਕਾਲੀਆਂ ਝੰਡੀਆਂ ਦਿਖਾ ਰਹੇ ਨੇ ਔਰ ਨਾਅਰੇਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਤਰਨਜੀਤ ਸਿੰਘ ਸੰਧੂ ਦਾ ਜਿਹੜਾ ਕਾਫਲਾ ਹੈ ਉਹ ਹਾਲਾਂਕਿ ਇੱਥੇ ਰੋਕਣ ਦੀ ਕੋਸ਼ਿਸ਼ ਜਿਹੜੀ ਹੈ ਉਹ ਨਹੀਂ ਕੀਤੀ ਗਈ, ਪਰ ਇੱਕ ਕਿਸਾਨਾਂ ਨੂੰ ਇਹ ਉਮੀਦ ਸੀ ਕਿ ਤਰਨਜੀਤ ਸਿੰਘ ਸੰਧੂ ਸ਼ਾਇਦ ਇੱਥੇ ਰੁਕਣਗੇ ਔਰ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ, ਪਰ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਇੱਥੋਂ ਅੱਗੇ ਜਾ ਚੁੱਕੀਆਂ ਨੇ, ਜਦਕਿ ਕਿਸਾਨ ਲਗਾਤਾਰ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਉਹਨਾਂ ਦੇ ਕਾਫਲੇ ਦਾ ਹਿੱਸਾ ਜਿਹੜੀਆਂ ਕੁਝ ਗੱਡੀਆਂ ਹੱਲੇ ਪਿੱਛੇ ਨੇ। ਤਾਂ ਹੁਣ ਕਿਸਾਨ ਤੁਸੀਂ ਦੇਖੋ ਕਿ ਇੱਥੋਂ ਅੱਗੇ ਜਾਣ ਦੀ ਤਿਆਰੀ ਦੇ ਵਿੱਚ ਨੇ। ਕਿਸਾਨ ਆਗੂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸਾਨ ਆਗੂ ਪਲਵਿੰਦਰ ਸਿੰਘ ਮਾਹਲ ਸਾਡੇ ਨਾਲ ਮੌਜੂਦ ਨੇ। ਪਲਵਿੰਦਰ ਜੀ, ਕਾਫਲਾ ਇੱਥੋਂ ਨਿਕਲ ਚੁੱਕਾ ਹੈ, ਕੀ ਤੁਸੀਂ ਕਾਫਲੇ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ?
ਇਹ ਨਾ ਨਾ ਨਾ, ਇਹ ਲੋਕ ਵੀ ਸ਼ਾਂਤਮਈ ਖਲੋਤੇ। ਲੋਕ ਕਹਿੰਦੇ ਵੀ ਸਾਡੇ ਸਵਾਲਾਂ ਦਾ ਜਵਾਬ ਦੇ ਕੇ ਜਾਓ। ਸਵਾ- ਜਵਾਬ ਦੇ- ਦੇਣ ਤੋਂ ਭੱਜੇ ਨੇ, ਭਾਵੇਂ ਉਹ ਇੱਥੋਂ ਦਾ ਵਿਧਾਇਕ ਹੋਵੇ, ਭਾਵੇਂ ਐਮਪੀ ਹੋਵੇ। ਲੋਕਾਂ ਭੱਜਾ, ਲੋਕ ਜਿਹੜੇ ਇਹਨਾਂ ਦੇ ਮਗਰ ਜਾ ਰਹੇ ਨੇ ਵੱਡੀ ਗਿਣਤੀ 'ਚ। ਇਹ ਵੋਟਾਂ ਕਿੱਦਾਂ ਮੰਗ ਲੈਣਗੇ? ਲੋਕਾਂ ਦਾ ਸਵਾਲ ਦਾ ਜਵਾਬ ਨਹੀਂ ਦੇ ਸਕਦੇ। ਉਹ ਭੱਜਦੇ ਨਜ਼ਰ ਹੋਏ ਆ ਰਹੇ ਨੇ। ਇਸ ਕਰਕੇ ਵੱਡੀ ਗਿਣਤੀ 'ਚ ਲੋਕ ਇਹਨਾਂ ਦਾ ਬਾਈਕਾਟ ਕਰਨਗੇ। ਲੋਕ ਉਹ ਹਿਸਾਬ ਲੈਣਗੇ ਜਿਹੜੇ ਤਰਾਨਵੇਂ।
ਕੀ ਤੁਸੀਂ ਸਵਾਲ ਜਵਾਬ ਕਰਨਾ ਚਾਹੁੰਦੇ?
ਹਾਂ, ਬਿਲਕੁਲ ਕਰਨਾ ਚਾਹੁੰਦੇ। ਜਿਹੜਾ ਇੱਥੋਂ ਡੀਐਸਪੀ ਲਾਇਆ ਸੀ, ਉਹਨੂੰ ਕਿਹਾ ਸੀ ਵੀ ਸਿਰਫ ਦੋ ਬੰਦੇ ਸਵਾਲ ਜਵਾਬ ਕਰਨਗੇ, ਆਓ ਆਪਾਂ ਸਵਾਲ ਜਵਾਬ ਕਰਨੇ ਆ। ਉਹਨਾਂ ਵਿਸ਼ਵਾਸਨ ਦਿੱਤਾ ਸੀ ਵੀ ਆਪਾਂ ਇਹਨਾਂ ਸਵਾਲ ਜਵਾਬ, ਪਰ ਉਹ ਗੱਲ ਤੋਂ ਇਹ ਭੱਜੇ ਆ।
ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਸਰਗਰਮ ਨਜ਼ਰ ਆ ਰਿਹਾ। ਸੁਖਬੀਰ ਸਿੰਘ ਬਾਦਲ ਦੀ ਯਾਤਰਾ ਲਗਾਤਾਰ ਜਾਰੀ ਹੈ। ਰਾਏਕੋਟ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਪਹੁੰਚੀ। ਵਿਰੋਧੀ ਧਿਰਾਂ ਤੇ ਇਸ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੰਮ ਕੇ ਨਿਸ਼ਾਨੇ ਸਾਧੇ ਗਏ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਦਿੱਲੀ ਦੀਆਂ ਪਾਰਟੀਆਂ ਪੰਜਾਬ ਦੀਆਂ ਸਖੀਆਂ ਨਹੀਂ ਨੇ, ਅਕਾਲੀ ਦਲ ਹੀ ਪੰਜਾਬ ਦੀ ਅਸਲ ਪਾਰਟੀ ਹੈ। ਸੋ ਦਿੱਲੀ ਦੀਆਂ ਪਾਰਟੀਆਂ ਲਗਾਤਾਰ ਅਕਾਲੀ ਦਲ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ। ਇਸੇ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਮੁੜ ਕਿਹਾ ਕਿ ਦਿੱਲੀ ਦੀਆਂ ਪਾਰਟੀਆਂ ਪੰਜਾਬ ਦੀਆਂ ਸਖੀਆਂ ਨਹੀਂ ਨੇ, ਅਕਾਲੀ ਦਲ ਹੀ ਪੰਜਾਬ ਦੀ ਅਸਲ ਪਾਰਟੀ ਹੈ।